ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਗਾਂ ਚੈੱਕ ਪਾਸ ਤੇ ਦੋ ਗੱਭਣ ਮੱਝਾਂ ਤੇ ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਹਰਪ੍ਰੀਤ ਭਾਜੀ।
ਚਲੋ ਵਧੀਆ ਜੀ। ਦਾ ਉਹਦੇ ਨਾਲ ਹੀ ਮੰਡੀ ਵੇਚਤੀ ਸਾਰੀ ਫਿਰ?
ਹਾਂਜੀ। ਮੰਡੀ ਭਾਜੀ ਮਹਾਰਾਜ ਦੀ ਕਿਰਪਾ ਹੋ ਗਈ ਜੇ।
ਠੀਕ ਆ। ਪਰਸੋਂ ਵਾਲਾ ਮਾਲ ਸਾਰਾ ਹੀ ਵਿਕ ਗਿਆ ਨਾ?
ਬਹੁਤ ਜ਼ਿਆਦਾ ਹੁਣ। ਹਾਂ।
ਕੋਈ ਵੀ ਨਹੀਂ ਵਿਖਣ ਦੀ।
ਹਾਂਜੀ ਹਾਂਜੀ।
ਉਦੋਂ ਆਪਾਂ 13 14 ਡੰਗਰ ਦੇ ਲਾਗੇ ਬੰਨੇ ਪਾਏ ਸੀ।
ਹਾਂ, 13 14 ਹੈਗੇ ਹਾਂਜੀ।
ਠੀਕ ਆ। ਉਦੋਂ ਹੈਗਾ ਨਵਾਂ ਸਾਲ ਹੀ ਫਿਰ ਜੋ ਵੱਡੇ ਛੋਟੇ ਮੁੱਲ ਜੋ ਸਾਰਾ ਕੁਝ ਹੀ।
ਇਹ ਚਲ ਨਵਾਂ ਸਾਲ ਆਪਾਂ ਤਾਂ ਹੀ ਰੇਟ ਵੀ ਚਲੋ ਆਪਣੇ ਜਾਇਜ਼ ਹੀ। ਹਾਂ, ਸਭ ਕੁਝ ਹੈਗਾ ਹਾਂਜੀ।
ਠੀਕ ਹੈ।
ਉਹ ਹਿਸਾਬ ਲਾਓ ਜੇ ਤੋਕੜ ਨਹੀਂ ਸ਼ਾਹੀ ਵਾਲਾ ਹਰਪ੍ਰੀਤ ਭਾਜੀ, ਹੁਣ ਤੱਕ ਵੀ ਵੀਰਾਂ ਦੇ ਫੋਨ ਆਈ ਜਾਣ ਡੇ।
ਹਾਂਜੀ ਹਾਂਜੀ। ਠੀਕ ਆ।
ਤੇ ਉਹ ਕੋਈ ਆਪਣਾ ਸੱਜਣ ਹੀ ਇੱਧਰੋਂ ਪਠਾਨਕੋਟ ਵਾਲਾ ਦਾ, ਉਹ ਲੈ ਗਿਆ।
ਅੱਛਾ ਅੱਛਾ।
ਹਾਂਜੀ।
ਠੀਕ ਹੈ। ਚਲੋ ਨਾਮ ਦੱਸ ਦੇ ਕਰਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਮੇਰਾ ਹੈਗਾ 9592364209 ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਗੱਬਨ ਝੋਟੀ ਤੋਂ।
ਆਹ ਗੱਬਨ ਝੋਟੀ ਪਹਿਲਾਂ ਤੋਂ ਕਰ ਲਓ ਬਈ।
ਤਿਆਰ ਹੀ ਆ ਜਿਹੜੀ ਹੈ ਨਾ?
ਤਿਆਰ ਹੈ ਭਾਈ, ਬਹੁਤ ਚੰਗੀ ਝੋਟੀ ਆ।
ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਬਸ ਹਫਤਾ ਹੀ ਹੈ ਭਾਜੀ।
ਅੱਛਾ।
ਬਾਕੀ ਇਹਦੀ ਇੱਕ ਖੂਬੀ ਬੜੀ ਹੈ ਹੈਪੀ ਭਾਜੀ।
ਠੀਕ ਹੈ।
ਆ ਵੇਖੋ,
ਹਾਂ, ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ ਥੱਲੇ।
ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ, ਕੁਝ ਕਹਿਣਾ ਹੀ ਨਹੀਂ ਤੇ ਆ ਵੇਖੋ, ਬਹੁਤ ਚੰਗੀ ਝੋਟੀ ਆ ਵੀ।
ਠੀਕ ਹੈ ਜੀ। ਠੰਡੀ ਧੀਰੀ ਝੋਟੀ ਆ ਜਿਹੜੀ ਗਾਵਾਂ ਵਾਂਗੂ।
ਹਾਂ ਹਾਂਜੀ, ਹਜੇ ਅੱਜ ਹੀ ਆਇਆ ਜੇ ਮਾਲ ਸਾਰਾ।
ਕਿੰਨਾ ਕੁ ਦੁੱਧ ਚਵਾ ਜੂ ਪਹਿਲੇ ਸੂਏ?
ਹਰਪ੍ਰੀਤ 12 ਤੋਂ ਪਲੱਸ ਚ ਆਊ, ਰਵਾ ਬੜਾ ਚੰਗਾ ਭਾਜੀ ਉਹਨਾਂ ਕੋਲ।
ਠੀਕ ਹੈ ਜੀ।
ਹਾਂਜੀ, ਖੋਲਦੇ ਨੇ ਭਾਜੀ।
ਲੈ ਖੋਲੀਏ ਫਿਰ, ਤੋਰ ਦਈਏ। ਹੋਰ ਮਨਜੋਤ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਬੁਲਾਓ।
ਹਾਂਜੀ।
ਬੜਾ ਸਾਹ ਚੜਿਆ, ਕਿੱਥੋਂ ਆਇਆ ਵਾ?
ਇਹਨਾਂ ਘਰੋਂ ਆਇਆ ਜੋ।
ਬੜਾ ਭੱਜ ਭੱਜ ਕੇ ਆਇਆ ਵਾ। ਗੁੱਡੀਆਂ ਉਡਾਉਂਦੇ ਆ ਉੱਥੇ?
ਹਾਂਜੀ।
ਦੱਸਿਆ ਭਾਜੀ ਨੂੰ ਗੱਟੂ ਲੈਣ ਤਾਂ ਫੇਰ ਹੁਣ ਲਿਆਉਣਾ ਹਰਪ੍ਰੀਤ ਭਾਜੀ, ਗੱਟੂ ਲਿਆਉਣਾ ਲੋਹੜੀ ਵਾਲੇ ਦਿਨ ਫੇਰ।
ਗੱਟੂ ਨਾ ਲਿਆਇਆ ਕਰ। ਨਹੀਂ, ਡੋਰਾ ਦੂਜੀ ਲਿਆਇਆ ਕਰੋ ਧਾਗੇ ਵਾਲੀ।
ਧਾਗੇ ਵਾਲੀ, ਜਦੋਂ ਤੋਂ ਗਿਆ ਧਾਗੇ ਵਾਲੀ।
ਨਹੀਂ, ਇਹਨੇ ਵੀ ਦੂਜਾ ਮੰਗਾਇਆ ਅੱਜ ਕਹਿੰਦਾ ਇਹਨੇ।
ਉੱਥੇ ਲਵਾ ਲਵਾ ਕੇ, ਉੱਥੇ ਡੋਰਾ ਲਵਾ ਕੇ ਲਿਆਇਆ ਕਰੋ ਜਿੱਥੇ ਡੋਰਾ ਲਾਉਂਦੇ ਆ।
ਹਰਪ੍ਰੀਤ ਭਾਜੀ ਨੂੰ ਕਹਿੰਦਾ ਲਿਆ ਦੂਗਾ ਹੈ, ਕਹਿ ਦੇ, ਕਹਿ ਅੰਕਲ ਜੀ ਲਿਆ ਦਿਓ।
ਵਧੀਆ ਡੋਰਾ ਲਾ ਦਿੰਦੇ ਉੱਥੇ।
ਅੰਕਲ ਹੀ ਲਿਆ ਦਿਓ ਫਿਰ ਤੁਸੀਂ।
ਕੋਈ ਨਹੀਂ, ਲਿਆ ਦਾਂਗੇ।
ਠੀਕ ਹੈ ਮਨਜੋਤ ਸਾਹਿਬ, ਫਿਰ ਮੁੱਲ ਤੂੰ ਕਰਨੇ ਆ।
ਚਲੋ ਫਿਰ ਲਿਆ ਖੋਲੋ, ਤੋਰ ਦਈਏ ਫਿਰ ਇਹਨੂੰ।
ਚੱਲ ਆ ਜਾ, ਮੈਂ ਅੰਦਰ ਅੰਦਰ ਤੋਰ ਲਈਏ। ਵੇਖੋ ਹਰਪ੍ਰੀਤ, ਚੰਗੀ ਤਰ੍ਹਾਂ ਮਾਰੋ ਕੈਮਰਾ, ਝੋਟੀ ਵੇਖੋ ਕੀ ਚੀਜ਼ ਹੈ। ਇੱਥੇ ਤੋਰ ਲਈਏ
ਹਾਂਜੀ ਹਾਂਜੀ, ਅੱਜ ਲੈ ਆਓ ਇੱਥੋਂ ਹੀ ਅੰਦਰ।
ਮਲਾ ਬਾਹਰ ਹਵਾ ਹੁਵਾ ਚੱਲਣ ਦੀ ਆ, ਆਏ ਹੀ ਆ ਡੰਗਰ ਜੀ ਹਵਾ ਚ ਨਾ, ਇਹ ਸਾਰੇ ਅੱਜ ਹੀ ਆਏ ਆ।
ਠੀਕ ਹੈ ਜੀ।
ਮਨਜੋਤ, ਫਿਰ ਇਹਦਾ ਜਾਇਜ਼ ਜਿਹਾ ਕਰਦੇ, ਫਿਰ ਤੈਨੂੰ 16 ਤਾਰੀ ਡੋਰ ਦੀ ਚਰਖੜੀ ਲਿਆ ਕੇ ਦੇਵਾਂਗੇ।
90,000।
ਲੈ ਤੂੰ ਜ਼ਿਆਦਾ ਚਰਖੜੀ ਨਹੀਂ ਲੈਣੀ।
ਨਹੀਂ ਲੈਣੀ ਚਾਹੀਦੀ ਇਹਨੇ, ਪਰ ਕੱਟੀ ਦੇ
85,000 ਦੀ ਦੇ ਦਾਂਗੇ।
ਅੱਛਾ,
85 ਦੀ।
ਹਾਂਜੀ, ਕੋਈ ਨਹੀਂ
ਹੋਰ ਕਰ ਦੇਣਾ ਮਾਨਤਾਨ ਵਿੱਚ।
ਕੋਈ ਨਹੀਂ ਹਰਪ੍ਰੀਤ ਭਾਜੀ, ਕੋਈ
ਕਰਦਾ।
ਠੀਕ।
ਵੀਰ ਭਰਾ ਫੋਨ ਲਾਊ ਨਾ, ਜ਼ਰੂਰ ਮਾਣ ਕਰਾਂਗੇ, ਆਪਾਂ ਮੋੜਦੇ ਨਹੀਂ, ਤੁਹਾਨੂੰ ਪਤਾ ਹੀ ਆ।
ਅੱਛਾ,
ਬਾਕੀ ਕੱਟੀ ਵੱਲ ਵੇਖ ਲਓ, ਐ ਜੀ ਉਹਦਾ ਸਵਾ ਸਵਾ ਲੱਖ ਲੋਕ ਮੰਗੀ ਜਾਣ ਡੇ ਆ।
ਬਾਕੀ ਬਾਕੀ ਸੋਹਣੀ ਝੋਟੀ।
ਆਹ ਚੀਜ਼ ਬੜੀ ਘੱਟ ਮਿਲਦੀ ਗਾਵਾਂ ਨੂੰ।
ਹਾਂਜੀ ਹਾਂਜੀ, ਠੰਡੀ ਧੀਰੀ ਆ ਜਿਹੜੀ ਪੂਰੀ ਗਾਵਾਂ ਵਾਂਗੂ, ਜਿਸ ਤਰ੍ਹਾਂ ਮਰਜੀ।
ਹਾਂਜੀ, ਇਸ ਤਰ੍ਹਾਂ ਹੀ। ਹਾਂਜੀ, ਜਿਸ ਤਰ੍ਹਾਂ ਮਰਜ਼ੀ।
ਬਾਕੀ ਇਹ ਆ ਕਿ ਮੌਸਮ ਠੰਡਾ ਵਾ, ਨਵਾਈ ਨਵੂਈ ਨਹੀਂ ਆ।
ਨਵਾਈ ਹਜੇ ਆਈਆਂ ਹੀ ਹਰਪ੍ਰੀਤ ਭਾਈ ਸਾਰੀਆਂ ਹੀ, ਸਿਰਫ ਝੱਬੂ ਇਹ ਇਹਨਾਂ ਨੂੰ ਮੈਂ ਪਾਏ ਜੇ।
ਅੱਛਾ ਅੱਛਾ ਅੱਛਾ,
ਹਾਂ, ਇਹਦਾ ਤਾਂ ਪੁਰਾਣਾ ਹੀ ਹੈ ਝੱਬੂ, ਮੈਂ ਪਾਤਾ ਘਰੋਂ।
ਠੀਕ ਹੈ ਜੀ,
ਬਾਕੀ ਸਾਰਾ ਮਾਲ ਅੱਜ ਹੀ ਆਇਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਹੁਣ ਫਿਰ ਜਿਹੜੀ 2 ਨੰਬਰ ਤੇ ਤੁਹਾਨੂੰ ਦਿਖਾਉਣੀ ਆ।
ਇੱਕ ਆਹ ਜੇ 2 ਨੰਬਰ ਆ ਜੀ,
ਤਾਜੀ ਸੂਈ ਜਾਪਦੀ ਜੇ।
ਇਹ ਚੌਥੇ ਦਿਨ ਦੀ ਜੀ ਹਰਪ੍ਰੀਤ ਭਾਈ।
ਅੱਛਾ, ਤੇ ਬੱਚਾ ਕੀ ਜੇ ਇਹਦੇ ਮਗਰ?
ਹਾਂਜੀ, ਬੱਚਾ ਇਹਦੇ ਮਗਰ ਹੈਗਾ ਜੇ ਕੱਟਾ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹਰਪ੍ਰੀਤ ਭਾਜੀ ਇਹਦੇ ਥੱਲੇ 11 ਹੀ ਹੋਊ, ਆਪਣੀ 10 ਕਿਲੋ ਦੀ ਗਰੰਟੀ ਫੁੱਲ, 10 ਕਿਲੋ ਤੋਂ ਪਲੱਸ ਹੀ ਹੋਊਗਾ।
ਅੱਛਾ, ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਭਾਈ 13-14 ਕਿਲੋ ਦੀ ਆਪਾਂ ਨੂੰ ਸੱਜਣਿਆ ਬੰਦਾ ਆਪਣਾ ਜਿਹਦੇ ਕੋਲ ਲਿਆਂਦੀ ਆ, ਉਹਨੇ ਕਿਹਾ 13-14 ਕਿਲੋ ਆਰਾਮ ਨਾਲ ਚਵਾਈ ਜਾਂਦੀ ਹੁੰਦੀ।
ਅੱਛਾ,
ਉਹਨੇ ਦੂਜਾ ਸੂਆ ਦੱਸਿਆ ਉਦਾਂ, ਪਰ ਆਪਾਂ ਤੀਜਾ ਸੂਆ ਸਮਝਦੇ, ਆਪਣਾ ਕੋਈ ਹਿਸਾਬ ਲਾ ਲੇ ਹਨਾ, ਠੀਕ ਹੈ ਨਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਬਾਕੀ ਕੋਈ ਸਿੰਗ ਨਹੀਂ ਬਣਿਆ, ਕੋਈ ਕੁਛ ਨਹੀਂ।
ਲੈ ਆ ਤੇ ਥਣ ਵੀ ਦੇਖ।
ਹਰਪ੍ਰੀਤ ਭਾਜੀ ਵੇਖੋ ਮੂੰਹ ਕਿੱਡਾ ਸੋਹਣਾ ਮੈਂ ਦਾ, ਨੀਲੀ ਧਾਰੀ ਆਈ ਆ।
ਠੀਕ ਹੈ ਜੀ, ਲੈ ਖੋਲੋ ਹਾਂ, ਤੋਰ ਦਈਏ।
ਹਾਂਜੀ, ਬੋਲ ਰਹੇ ਭਾਜੀ।
ਉਸ ਤਰ੍ਹਾਂ ਜਿਹੜੇ ਕੱਦ ਕਾਠ ਬੇਲ ਦੀ ਜਿਹੜੀ ਚੰਗੀ ਹੈ।
ਇਹਨਾਂ ਦੇ ਆਹ ਬੱਚੇ ਭਾਜੀ, ਇਹਦਾ ਆ ਜੇ ਬਿਲਕੁਲ ਤਾਜ਼ਾ ਜਿਹੜਾ ਚੌਂ ਪੰਜਾਂ ਦਿਨਾਂ ਦੀ ਸੂਈ ਹੈ।
ਆਹ ਬੱਚੇ ਜਿਹੜੇ ਦੋ ਸੂਈਆਂ। ਤੇ ਮਨਜੋਤ, ਇਹਦਾ ਕੀ ਰੱਖਣਾ ਮੁੱਲ?
ਇਹਦਾ ਫਿਰ 90,000 ਜੀ।
90,000।
ਹਾਂਜੀ,
ਹਾਂਜੀ, 90,000 ਤੋਂ ਘੱਟ ਗੱਲ ਹੀ ਨਹੀਂ।
ਕਾਚੇ ਖੜੀ ਜਿਹੜਾ ਕੰਮ
85,000 ਦੀ ਦੇ ਦਾਂਗੇ।
ਇਹ ਵੀ 85,000 ਦੀ।
ਚਲ
85,000 ਚ ਕਰਨਾ ਮਾਨਤਾਨ ਫਿਰ।
83,000 ਦੀ ਦੇ ਦਾਂਗੇ।
ਅੱਛਾ, 83,000 ਦੀ, 2000 ਹੋਰ ਮਾਨ ਕਰ ਦੇਣਾ। ਠੀਕ ਹੈ। ਬਾਕੀ ਵੀਰ ਜੀ ਮੌਕੇ ਤੇ ਹੋਰ ਹੋ ਜਾਊਗਾ ਫਿਰ।
ਕੋਈ ਨੀ ਵੀਰ ਜੀ, ਬਾਕੀ ਮੈਂ ਬੜੀ ਚੰਗੀ ਆ। ਹਾਂ, ਮੈਂ ਗਰੰਟਡ ਆ।
ਠੀਕ ਹੈ ਜੀ,
ਬਾਕੀ ਵੇਖ ਲਓ ਕੱਦ ਬੇਲ, ਥਣ ਭਾਂਡਾ ਸਾਮਾਂ ਨੂੰ ਪੂਰੀ ਬੰਦੀ, ਸਿਰੇ 7:30 ਵਜੇ ਚਵਾਈ ਚੋ ਕੇ ਫੇਰ ਹੀ ਲਿਆਂਦੀਆਂ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਸੋਹਣੀ ਮੱਝ ਹੈ ਜਿਹੜੀ ਇਹ ਵੀ। ਹੁਣ ਤੁਹਾਨੂੰ ਇੱਕ ਹੋਰ ਅੱਛਾ
ਆ ਵੀ ਆਹ ਵਲੈਤਨ ਗਾਂ ਹੀ ਜੀ, ਇਹਦੀ ਵੀ 7.5 ਦੀ ਚਵਾਈ, ਪਰ ਸ਼ਾਮਾਂ ਨੂੰ ਵੇਖੋ ਵੀ ਬੇਸ਼ੱਕ ਇੱਥੇ ਪੈਰ ਰੱਖ ਕੇ ਕੋਈ ਤਾਂ ਚੜ ਜੇ ਇੱਥੇ।
ਅੱਛਾ,
ਇੱਧਰ ਵੇਖੋ, ਮਾਰਿਓ ਮੜੀ ਜੀ ਹੁਣ।
ਬਿਲਕੁਲ ਕੰਪੈਕਟ ਜੇ ਹਵਾਨੇ ਦੀ ਜੀ।
ਬਹੁਤ ਹੀ ਜ਼ਿਆਦੀ ਇੰਨੀ ਬਣਦੀ ਆ ਵੀ ਹੱਦੋਂ ਵੱਧ। ਮੈਂ ਕੱਲ ਵੀਰ ਉਹਨਾਂ ਕੋਲ ਰਾਤੀ ਲਈ ਨਾ ਮੈਂ ਚੋਈ ਨਹੀਂ ਸਵੇਰੇ ਜਾਪਦੀ ਇਹਨਾਂ ਨੇ, ਕਹਿੰਦੇ ਵੀ ਸਵੇਰੇ ਫੇਰ ਆਣ ਕੇ ਚੋਈ, ਤੇ ਅਸੀਂ ਆ ਵੀ 7:30 ਵਜੇ ਜਾ ਕੇ ਫੇਰ ਝੋਟੀ ਚੋਈ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਆ। ਅੱਛਾ, ਠੀਕ ਆ।
ਹਾਂਜੀ, ਦੁੱਧ ਝੋਟੀ ਦੀ 15 ਕਿਲੋ ਦੀ ਗਰੰਟੀ ਦਿੱਤੀ ਸਾਨੂੰ ਨਾ, ਹੁਣ ਵੀ 12 ਤੋਂ ਪਲੱਸ ਹੀ ਦੁੱਧ ਆ, ਤਾਜੀ ਸੂਈ 7 ਦਿਨਾਂ ਦੀ।
ਕਿੰਨਾ ਹੁਣ ਮੁੱਕ? ਅੱਛਾ ਅੱਛਾ, ਤੇ 15 ਤੱਕ ਜਿਹੜਾ ਕਰ ਜੇ।
ਹਾਂਜੀ, 15 ਤੱਕ ਕਹਿੰਦੇ ਵੀ 15 ਤੋਂ ਪਲੱਸ ਹੀ ਜਾਊ, 15 ਤੱਕ ਤੇ ਕਹਿੰਦੇ ਆਰਾਮ ਨਾਲ ਚੱਲ ਜੂ।
ਤੋਰੀਏ ਫਿਰ ਇਹਨੂੰ।
ਹਾਂਜੀ,
ਸੂਆ ਕਿੰਨਾ ਹੋਊਗਾ ਇਹਦਾ?
ਇਹਦਾ ਦੂਜਾ ਸੂਆ ਹਰਪ੍ਰੀਤ ਭਾਜੀ।
ਤੋਰ ਦੋ ਫਿਰ।
ਹਾਂਜੀ,
ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ ਤੇ ਸਾਂਭੀ ਸੁੰਭੀ ਚੰਗੀ ਰੀਝ ਨਾ ਵਾ।
ਆ ਫਿਰ ਬਾਹਰ ਹੀ ਨਾ ਕੱਢਾਂ ਇਹਨੂੰ, ਬਾਹਰ ਕੱਢ ਕੇ ਬਾਬਾ ਸਤਿ ਸ਼੍ਰੀ ਅਕਾਲ।
ਕਰ ਤੋਰ ਦੋ, ਬਾਹਰ ਹੀ ਤੋਰ ਦੋ ਇਹਨੂੰ।
ਇਹਦਾ ਮਨਜੋਤ ਜਾਇਜ਼ ਜਿਹਾ ਮੁੱਲ ਕਰਦੇ ਫਿਰ।
ਇਹਦਾ ਮੁੱਲ 90,000 ਜੀ।
ਇਹਦਾ 90,000।
ਹਾਂਜੀ, 88,000 ਦੀ ਦੇ ਦਾਂਗੇ।
ਅੱਛਾ, ਅੱਜ ਸਾਰੇ 90 90 ਹੀ ਮੁੱਲ ਕਰਨੇ।
85,000 ਦੀ ਦੇ ਦਾਂਗੇ ਅੱਜ।
ਇਹ ਵੀ 85,000 ਦੀ।
ਵੇਖੋ ਭਾਜੀ, 85 ਦੀ ਝੋਟੀ ਬਾਹਰ ਮੈਂ ਵੇਰਨਾ ਮੁੱਲ, ਇਹੋ ਜਿਹੇ ਝੋਟੇ ਇੱਕ 20 ਵੀ ਮੰਗਦੇ ਆ ਤੇ ਕੈਣੀਆਂ ਨਹੀਂ ਹੁੰਦੀਆਂ ਥੱਲੇ।
ਅੱਛਾ, ਠੀਕ ਆ।
ਪਰ ਇਹ ਝੋਟੀ ਸ਼ਾਮਾਂ ਨੂੰ ਕੋਈ ਵੀਰ ਆਣ ਕੇ ਚੋ ਕੇ ਦੋ ਟਾਈਮ ਤੋਂ ਫਿਰ ਖੜੇ, ਕੋਈ ਸਾਈ ਆਪਣੀ ਤਸੱਲੀ ਕਰਕੇ ਖੜੇ, ਤੇ ਚਵਾਈ ਇੰਨੀ ਜ਼ਿਆਦਾ ਵੀ ਹੱਦੋਂ ਵੱਧ ਜੀ।
ਬਾਕੀ ਸੂਈ ਸਵਾਈ ਆ, ਤਸੱਲੀ ਇਹਦੀ ਹੋ ਜਾਣ। ਠੀਕ ਆ ਜੀ।
ਹਾਂਜੀ ਹਾਂਜੀ, ਇਹ ਗੱਭਣ ਜੀ।
ਤੇ ਹੁਣ ਇੱਕ ਹੋਰ ਮੱਝ ਗੱਭਣ ਆ,
ਹਾਂਜੀ, ਇੱਧਰ ਹੋ ਜਾ,
ਇਹਦੇ ਵੀ ਥਣ ਦੇਖ ਸਕਦੇ ਲਾਗੇ ਤਾਂ।
ਆਉਣਾ ਜਾਨੀ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹਦੇ ਭਾਜੀ 12-13 ਦਿਨ ਜੇ ਸੂਣ ਚ ਜੀ। ਇਹ ਵੀ ਚੰਗੀ ਬਣਦੀ ਹੁੰਦੀ ਆ, ਦੁੱਧ 12 ਕਿਲੋ ਦਿੰਦੀ ਹੁੰਦੀ ਆ।
12। ਅੱਛਾ, ਠੀਕ ਆ।
ਹਾਂਜੀ, ਤੋੜ ਦਿੰਦੇ ਆ ਭਾਈ।
ਤੋਰਦੀ ਹੈ ਫਿਰ ਇਹਨੂੰ ਵੀ। ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ, ਥੱਲਿਓਂ ਚੰਗੀ ਤਿਆਰ ਹੋਣੀ ਹੈ ਇਹ ਵੀ।
ਇਹੋ ਜਿਹੀ ਸਿੰਗਲ ਨਹੀਂ ਨਿਕਾਲੀ ਹੈਗੀ।
ਕੋਈ ਇੱਧਰ ਚੱਲ ਜਾਓ, ਘਰ ਤੋਂ ਡਰਦੀ।
ਮਨਜੋਤ, ਇਹਦਾ ਮੁੱਲ ਜਾਇਜ਼ ਜਿਹਾ ਕਰਦੇ ਫਿਰ, ਜਿਹਦਾ ਜਾਇਜ਼ ਜਿਹਾ।
ਇਹਦਾ ਮੁੱਲ 75,000 ਜੀ।
ਅੱਛਾ, ਤੇ 72,000 ਦੀ ਦੇ ਦੇਂਗੇ।
ਹਾਂਜੀ, 72,000 ਦੀ ਦੇ ਦਾਂਗੇ। ਹੋਰ ਕਰ ਦੇਣੇ ਮਾਰ, 70,000 ਦੀ ਦੇ ਦਾਂਗੇ।
ਅੱਛਾ, ਪੂਰੇ 70 ਦੀ ਮੁਕਾ ਦੇਣੀ ਆ।
ਮਾਨ ਵੇਖ ਲਓ, ਮਨਜੋਤ ਡਿਆ ਜੀ ਪੂਰੇ ਕਰਨ। ਬਾਕੀ ਚੰਗੀ ਬੜੀ ਭਾਜੀ ਇਹ ਵੀ ਝੋਟੀ, ਸਿਰਫ ਇਹ ਆ ਵੀ ਦਿਨ 12 ਖੜਦੀ ਹੈ ਜੀ।
ਠੀਕ ਹੈ ਮਨਜੋਤ। ਠੀਕ ਹੈ ਜੀ।
ਹਾਂਜੀ, ਦੁੱਧ ਇਹ ਵੀ 12 ਕਿਲੋ ਵਾਲੀ ਜੀ।
ਠੀਕ ਹੈ।
ਹਾਂਜੀ, ਇਹ ਭਾਜੀ ਚੈੱਕ ਪਾਸ ਜੀ।
ਹੁਣ ਆ ਤੋਕੜ ਗੱਭਣ ਆ ਗਈ ਜੇ। ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਭਾਜੀ 3 ਮਹੀਨਿਆਂ ਤੋਂ ਉੱਪਰ ਆ, ਆਪਾਂ 3 ਮਹੀਨੇ ਦੀ ਗਾਰੰਟੀ ਆਪਣੀ ਫੁੱਲ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਇਹ 3 ਮਹੀਨਿਆਂ ਤੋਂ ਉੱਪਰ ਜੀ। ਦੁੱਧ ਇਹਦਾ ਲਿਆ ਆਪਣੀ ਭਾਜੀ 8 ਕਿਲੋ ਸੀ, ਤੇ ਅੱਜ ਚੈੱਕ ਕਰਾਉਣਾ ਥੋੜਾ ਬਹੁਤਾ ਕਿਲੋ ਖੰਡ ਦਾ ਫਰਕ ਪਊਗਾ।
ਅੱਛਾ, ਤੇ ਸੱਜਰ ਨੇ ਕਿੰਨਾ ਕੁ ਚਵਾਇਆ ਜੀ?
ਸੱਜਣ ਨੇ 22-23 ਕਿਲੋ।
ਤੋਰ ਦੋ ਫਿਰ ਇਹਨੂੰ।
ਹਾਂਜੀ, ਬਾਕੀ ਸੇਵਾ ਕੀਤਿਆਂ ਹੁਣ ਵੀ ਦੁੱਧ 12-13 ਕਿਲੋ ਫੇਰ ਦੇਈ ਜਾਣਾ ਜੀ।
ਬਾਕੀ ਥੋੜੀ ਸੇਵਾ ਹੁਣ ਟੁੱਟੀ ਆ।
ਸੇਵਾ ਕੋਲੋਂ ਆਈ ਮੇਰੇ ਕੋਲ ਵੀ ਆਣ ਕੇ ਨੇ ਪੱਠੇ ਘੱਟ ਖਾਦੇ ਆ, ਡਿੰਗੀ ਜਾਂਦੀ।
ਠੀਕ ਹੈ ਜੀ।
ਬਾਕੀ ਅੱਜ ਹੀ ਚੈੱਕ ਕਰਾਈ ਸਵੇਰੇ।
ਅੱਜ ਹੀ ਚੈੱਕ ਕਰਾਈ ਆ।
ਹਾਂ, ਕੋਈ ਵੀਰ ਆਪਣਾ ਡਾਕਟਰ ਲਿਆ ਕੇ ਜੇ ਚੈੱਕ ਵੀ ਕਰਾਉਣੀ ਤਾਂ ਕਰਾ ਸਕਦਾ।
ਬਾਕੀ ਕੋਈ ਵੀਰ ਆਪਣੀ ਗੱਭਣ ਆ ਜਿਹੜੀ ਉਹ ਆਪਣੀ ਚੈੱਕ ਕਰਵਾ ਕੇ ਖੜੇ, ਜਾਂ ਜਿਹੜਾ ਕੋਈ ਵੀਰ ਖੜਦਾ ਜਾਂਦਿਆਂ ਵੀ ਇੱਕ ਵਾਰੀ ਚੈੱਕ ਕਰਾ ਲੇ।
ਚੈੱਕ ਕਰਾ ਕੇ ਆਪਾਂ ਹੁਣ ਚ ਡੰਗਰ ਨਹੀਂ ਮੰਨ ਲਓ ਹਰਪ੍ਰੀਤ ਭਾਜੀ ਲਿਆਉਂਦੇ, ਪਹਿਲਾਂ ਆਪਣੀ ਤਸੱਲੀ ਹੋਵੇ।
ਠੀਕ ਹੈ ਜੀ।
ਹਾਂਜੀ,
ਬਾਕੀ ਇਹ ਆ ਕਿ ਥੋੜੀ ਜਿਹੀ ਸੰਭੀ ਘੱਟ ਆ, ਗਾਂ ਦਾ ਰੰਗ ਰੂਪ ਚੰਗਾ, ਕੱਦ ਕਾਠ ਵੀ ਚੰਗਾ। ਤੇ ਇਹਦਾ ਮਨਜੋਤ ਫਿਰ ਮੁੱਲ ਜਾਇਜ਼ ਜਿਹਾ ਕਰੀਏ, ਜੇ ਇਹਦਾ ਮੁੱਲ ਜਾਇਜ਼ ਜਿਹਾ ਕਰਤਾ ਨਾ ਤੂੰ, ਤੈਨੂੰ ਬਰੇਲੀ ਡੋਰ ਦੀ ਚਰਖੜੀ ਲਿਆ ਕੇ ਦੇਵਾਂਗੇ, ਜਿਹੜੇ ਸ਼ਰਤਾਂ ਵਾਲੇ ਵਰਤਦੇ। ਪੱਕੀ ਪੱਕੀ ਡੋਰ ਹੁੰਦੀ ਬੜੀ ਉਹ ਫਿਰ।
ਬਰੇਲੀ ਡੋਰ ਦੀ।
ਧਾਗਾ ਨਹੀਂ ਹੁੰਦਾ।
ਧਾਗੇ ਵਾਲੀ ਹੁੰਦੀ, ਬੜੀ ਪੱਕੀ ਹੁੰਦੀ ਹੈ, ਗੱਟੂ ਤੋਂ ਵੀ ਜ਼ਿਆਦਾ ਪੱਕੀ ਹੁੰਦੀ ਉਹ।
ਕਿਹੜੀ ਕਿਹੜੀ ਡੋਰਾਂ ਹੁੰਦੀ ਦੱਸਾਂ ਭਾਜੀ ਨੂੰ ਭਲਾ। ਭਾਜੀ
Mono film, mono gold, mono dragon, mono Shakti.
ਤੂੰ ਤੇ ਸਾਰੀਆਂ ਯਾਦ ਕਰੀ ਫਿਰਦਾ ਵਾਂ।
ਇਹ ਕੰਮ ਕਰੀ ਮਨਜੋਤ, ਭਾਜੀ ਕਹਿੰਦਾ ਵੀ ਮੇਰੇ ਪਿੰਡ ਚੱਲ ਜਿਓ ਲੋਹੜੀ ਵਾਲੇ ਦਿਨ।
ਮੋਨੋਕਾਈਟ ਵੀ ਹੁੰਦੀ ਇੱਕ।
ਠੀਕ ਹੈ, ਸੁਲਤਾਨ ਵਿੰਡ ਪਤਾ ਨਾ ਸੁਲਤਾਨ ਵਿੰਡ ਦਾ?
ਚੱਲ ਤੂੰ ਮੁੱਲ ਤੇ ਮੁੱਲ ਦੱਸੀਏ ਫਿਰ ਇਹਦਾ ਆਪਾਂ।
ਇਹਦਾ ਮੁੱਲ 30,000 ਜੋ।
ਨਹੀਂ, ਫਿਰ ਤੂੰ ਨਹੀਂ ਲੈਣੀ ਚਰਖੜੀ।
ਇਹ ਨਹੀਂ ਲੈਣੀ ਚਾਹੀਦੀ
ਨਹੀਂ, 28,000 ਦੀ ਦੇਣਾ।
ਅੱਛਾ ਚੱਲ ਮੌਕੇ।
ਹਜੇ ਵੀ ਬਣੀ ਕਿ ਨਹੀਂ?
27,000 ਦੀ ਦੇ ਦਾਂਗੇ।
ਠੀਕ ਆ, ਹੁਣ ਲਿਆ ਦਾਂਗੇ।
ਤੇ ਹੋਰ ਕਰ ਲਾ ਯਾਰ ਦਾ ਮਾਨ।
ਚਲੋ।
ਲਾਸਟ ਹਰਪ੍ਰੀਤ ਛੋਟ ਹੀ 26 ਚੋਂ।
ਅੱਛਾ।
ਬਸ 26 ਚੋਂ ਛੋਟ ਹੀ, ਇਹ ਗਰੰਟੀ ਆ ਗਾਂ ਸਾਂਭਲੇ ਵੀਰ, ਜੇ 12-13 ਕਿਲੋ ਦੁੱਧ ਨਾ ਦਵੇ ਤੇ ਗਾਈ ਮੇਰੇ ਘਰ ਘਲਾ ਦੇ।
ਅੱਛਾ। ਅੱਛਾ।
ਤੇ ਸੱਜਰ ਗਾਂ ਜੇ 20 ਤੋਂ ਪਲੱਸ ਨਾ ਦਵੇ ਤੇ ਤਾਂ ਵੀ ਫੁੱਲ ਗਰੰਟੀ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਸਾਂਭ ਸੂੰਭ ਵਾਲਾ ਕੋਈ ਖੜੇ ਤੇ ਚੰਗੀ ਤਿਆਰ ਹੋ ਜਾਣੀ।
ਬਾਕੀ ਆਪਾਂ ਸਾਂਭ ਵਾਲਿਆ ਖੜੇ ਵੀਰ। ਬਾਕੀ ਇਹ ਵੀ ਵੇਖੋ ਹਰਪ੍ਰੀਤ ਭਾਜੀ, ਉਹ ਨਹੀਂ ਗੱਲ ਕੋਈ ਵੀ ਕੀ ਵੇਖਾ, ਮੈਂ ਵਿਖਾ ਦੇਣਾ। ਬਾਕੀ ਚਵਾ ਵੀ ਬੜਾ ਵੈੜਦਾ,
ਠੀਕ ਹੈ।
ਇਹੋ ਜਿਹਾ ਨਹੀਂ ਕੋਈ ਚੱਕਰ ਹੈਗਾ। ਚੋਈ ਆ ਨਾ, ਚੋਣ ਕਰਕੇ ਫਿਰ ਹੈ ਨਹੀਂ। ਵੇਖੋ ਹਰਪ੍ਰੀਤ ਭਾਜੀ, ਠੀਕ ਹੈ।
ਠੀਕ ਹੈ।
ਬਾਕੀ ਬਸ ਇਹੋ ਵੀਰ ਜੀ, ਜਿਹੜਾ ਸੂਇਆ ਨਾ ਡੰਗਰ ਆਪਣੀ ਤਸੱਲੀ ਕਰਕੇ ਖੜੋ, ਤੇ ਜਿਹੜਾ ਗੱਭਣ ਉਹਨੂੰ ਪਾਸ ਕਰਕੇ ਵੀਰ ਭਰਾ ਖੜਨ, ਠੀਕ ਆ, ਕਿਉਂਕਿ ਉਹਨਾਂ ਨੇ ਪੈਸੇ ਦੇਣੇ ਹੁੰਦੇ ਆ, ਠੀਕ ਹੈ ਨਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੇਖੋ ਜਿਹੜੀ ਅਸੀਂ ਚੀਜ਼ ਕਹਿ ਦਾਂਗੇ ਵੀ ਇਹਦੀ ਹੁਣ ਗਰੰਟੀ ਆ, ਇਹ ਆਪਣੀ ਸੂਣ ਵਾਲੀ ਦੀ ਗਰੰਟੀ ਵੀ 3 ਮਹੀਨੇ ਦੀ ਹੋਊ ਵੱਧ ਦਿਹਾੜੀ, ਪਰ ਆਪਾਂ ਤਿੰਨਾਂ ਦੀ ਦੱਸਾਂ ਫੁੱਲ ਗਰੰਟੀ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਠੀਕ ਹੈ। ਬਾਕੀ ਇਹ ਹੈ ਕਿ ਇਹਦੀ ਸੂਣ ਵਾਲੀ ਦੀ ਗਰੰਟੀ ਆ। ਬਾਕੀ ਇਹ ਆ ਕਿ ਬਾਕੀ ਦੁੱਧ ਦੁੱਧ ਦਾ ਆਪਣਾ ਇੱਥੇ ਆ ਕੇ ਤਸੱਲੀ,
ਦੁੱਧ ਆਣ ਕੇ ਤਸੱਲੀ ਕਰਨ, ਆਪਾਂ 7 ਕਿਲੋ ਦੱਸਣ ਦੇ, ਕਿਉਂਕਿ ਭਾਜੀ ਮੌਸਮ ਠੰਡਾ, ਇੱਕ ਜਦੋਂ ਮੰਨ ਲਓ ਡੰਗਰ ਆਉਂਦਾ ਨਾ, ਦੂਜੇ ਥਾਂ ਫਰਕ ਪੈਂਦਾ ਹੱਥ ਡੰਗਰ ਦਾ।
ਕਿਉਂਕਿ ਮੌਸਮ ਠੰਡਾ ਵਾ ਕਈ ਵਾਰੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਨੰਬਰ ਇਹ ਆ ਵੀ ਚੈੱਕ ਕਰਾਈ ਆ ਤਾਂ ਵੀ ਕਿਲੋ ਖੰਡ ਦਾ ਫਰਕ ਪੈਂਦਾ।
ਹਾਂਜੀ ਹਾਂਜੀ। ਬਾਕੀ ਜਿਹੜੀਆਂ ਮੱਝਾਂ ਵੀ ਸੂਈਆਂ ਵਾ ਵੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੇ ਹਨਾ।
ਹਾਂ ਹਾਂ, ਆ ਬੱਚੇ ਭਾਜੀ ਵਿਖਾ ਦਿਓ ਮੱਝਾਂ ਦੇ ਦੋਵੇਂ ਹੀ ਤਾਜ਼ੀਆਂ ਸੂਈਆਂ ਬਿਲਕੁਲ।
ਆਹ ਦੋਵੇਂ ਬੱਚੇ ਜੇ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਕੋਈ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।